ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Patiala ਦੇ ਸਮਾਣਾ ਰੋਡ ਤੇ ਭਾਖੜਾ ਨਹਿਰ ਵਿੱਚ ਇੱਕ ਨੌਜਵਾਨ ਲੜਕੀ ਦੀ ਮਿਲੀ ਮ੍ਰਿਤਕ ਦੇਹ। ਪਟਿਆਲਾ ਦੇ ਸਮਾਣਾ ਰੋਡ ਸਥਿਤ ਪਸਿਆਨਾ ਪੁਲਿਸ ਚੌਂਕੀ ਕੋਲੋਂ ਲੰਘਦੀ ਭਾਖੜਾ ਨਹਿਰ ਵਿੱਚੋਂ ਮਿਲੀ ਨੌਜਵਾਨ ਲੜਕੀ ਦੀ ਮ੍ਰਿਤਕ ਦੇਹ। ਗੋਤਾਖੋਰ ਦੁਆਰਾ ਭਾਖੜਾ ਨਹਿਰ ਚੋਂ ਨੌਜਵਾਨ ਲੜਕੀ ਦੀ ਮ੍ਰਿਤਕ ਦੇਹ ਲਾਸ਼ ਕੱਢ ਕੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਮੋਰਚਰੀ ਵਿਖੇ ਭੇਜੀ ਗਈ। ਪਸਿਆਣਾ ਥਾਣੇ ਤੋਂ ਆਏ ਏਐਸਆਈ ਚਮਕੌਰ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਭੋਲੇ ਸ਼ੰਕਰ ਡਰਾਈਵਰ ਗੋਤਾਖੋਰ ਨੇ ਪ੍ਰਧਾਨ ਸ਼ੰਕਰ ਭਰਦਵਾਜ ਕੋਲੋਂ ਨੌਜਵਾਨ ਲੜਕੀ ਦੀ ਮ੍ਰਿਤਕ ਦੇਹ ਲਾਸ਼ ਭਾਖੜਾ ਨਹਿਰ ਤੋਂ ਮਿਲੀ, ਤਾਂ ਜਿਸ ਦੌਰਾਨ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਲਾਸ਼ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ 70 ਘੰਟਿਆਂ ਤੇ ਰਖਵਾਇਆ ਗਿਆ ਅਤੇ ਨਾਲ ਹੀ ਸ਼ਨਾਖਤ ਕਰਨ ਉਪਰੰਤ ਵਾਰਸਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ।
ਇਹ ਜੀ ਗੋਤਾਖੋਰ ਰਮੇਸ਼ ਕੁਮਾਰ, ਗੁਰਪ੍ਰੀਤ, ਇਹਨਾਂ ਨੇ ਜਿਹੜਾ ਸ਼ਵ ਉਹ ਪਾਣੀ 'ਚ ਬਹਿੰਦਾ ਹੋਇਆ ਆ ਰਿਹਾ ਸੀਗਾ। ਸੋ ਇਹ ਗੋਤਾਖੋਰ ਹਰ ਪੁਲਾਂ ਤੇ ਬੈਠਦੇ ਨੇ, ਪਰ ਇਹ ਸ਼ਵ ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ, ਮੈਂ ਵੀ ਮੌਕੇ ਤੇ ਪਹੁੰਚ ਗਿਆ। ਜਦੋਂ ਇਸ ਸ਼ਵ ਨੂੰ ਰੋਕਿਆ ਗਿਆ ਤਾਂ ਇਹ ਜਿਹੜਾ ਲੜਕੀ ਦਾ ਇੱਕ ਸ਼ਵ ਹੈ, ਜਿਹਨੇ ਬਲੈਕ ਰੰਗ ਦੇ ਸ਼ੂਜ਼ ਪਾਏ ਹੋਏ ਨੇ ਤੇ ਪਿੰਕ ਕਲਰ ਟਾਈਪ 'ਚ ਪਜਾਮੀ ਜਿਹੜੀ ਹੈਗੀ ਤੇ ਬੂਟੀਆਂਦਾਰ ਜਿਹੜੇ ਅੰਡਰਗਾਰਮੈਂਟਸ ਹੈਗੇ ਉਹ ਹੈ, ਤੇ ਇੱਕ ਇਹਦੇ ਕੰਨਾਂ 'ਚ ਲੰਬੇ ਲੰਬੇ ਜੀ ਕੋਈ ਬਾਲੀ ਟਾਈਪ ਜੇ ਪਾਈ ਹੋਈ ਜਿਵੇਂ, ਤੇ ਇੱਕ ਹੱਥ ਤੇ ਖੰਬਣੀ ਬੰਨੀ ਹੋਈ ਹੈ।
ਕੀ ਲੱਗਦਾ ਕੁੜੀ ਕਿੱਥੇ ਦੀ ਹੈ, ਕੁਝ ਹੈ ਜਾਣਕਾਰੀ ਇਹਦੀ?
ਇਹ ਬਿਲਕੁਲ ਤਾਜ਼ੀ ਬੋਡੀ ਹੈ, ਜਿਵੇਂ 2-4 ਘੰਟੇ ਪਹਿਲਾਂ ਕਿਥੋਂ ਛਾਲ ਮਾਰੀ ਗਈ ਹੈ, ਗਿਰ ਗਈ ਹੈ, ਕੀ ਹਾਦਸਾ ਹੋਇਆ ਇਹ ਤਾਂ ਪੁਲਿਸ ਦਾ ਵਿਸ਼ੇ ਹੈਗਾ, ਕਿਉਂਕਿ ਪੁਲਿਸ ਨੂੰ ਅਸੀਂ ਇਤਲਾਹ ਕਰੀਏ ਕੰਟਰੋਲ ਰੂਮ ਤੇ, ਤੇ ਪੁਲਿਸ ਕੁਝ ਸਮੇਂ ਤੇ ਆਊਗੀ। ਪਰ ਇਹ ਲੜਕੀ ਸਾਨੂੰ ਜਾਂ ਤਾਂ ਲੋਕਲ ਪਟਿਆਲੇ ਦੀ ਲੱਗਦੀ ਹੈ, ਕਿਉਂਕਿ ਇਹਦੇ ਪਹਿਨਾਵੇ ਤੋਂ, ਹੁਲੀਏ ਤੋਂ, ਔਰ ਕਿਸੇ ਬਹੁਤ ਅੱਛੀ ਫੈਮਿਲੀ ਦੇ ਲੜਕੀ ਲੱਗਦੀ ਹੈ ਜਾਂ ਮਾਡਲ ਟਾਈਪ 'ਚ ਲੱਗਦੀ ਹੈ, ਕਿਉਂਕਿ ਸੁੰਦਰ ਬਹੁਤ ਹੈ ਇਹ ਲੜਕੀ।
ਸ਼ੰਕਰ ਜੀ, ਉਮਰ ਦੀ ਗੱਲ ਕਰੀਏ, ਉਮਰ ਕੀ ਲੱਗਦਾ, ਅੰਦਾਜ਼ਾ ਕੀ ਲੱਗਦਾ ਉਮਰ ਕਿੰਨੀ ਹੋ ਸਕਦੀ ਹੈ?
ਉਮਰ ਇਹਦੀ ਸਾਡੇ ਹਿਸਾਬ ਨਾਲ 17 ਤੋਂ 18 ਸਾਲ ਤੋਂ ਮੈਕਸਿਮਮ ਇੰਨੀ ਕੁ ਉਮਰ ਹੋ ਸਕਦੀ ਹੈ।
ਤੁਹਾਨੂੰ ਕਿੰਨੇ ਵਜੇ ਇਹਨੂੰ ਦਿਖਦੀ ਤੈਰਦੀ ਹੋਈ ਦਿਖੀ?
ਇਹ ਸਾਨੂੰ ਪੌਣਾ ਘੰਟਾ ਕੁ ਹੋਇਆ ਹੈਗਾ ਤੇ ਉਹ ਡੈੱਡ ਬੋਡੀ ਜਦੋਂ ਰੋਕੀ ਗਈ ਹੈ ਤੇ ਇਸ ਦੇ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ।
ਹੁਣ ਇਹਨੂੰ ਰਜਿੰਦਰਾ ਦੇ ਮੋਚਰੀ 'ਚ ਰਖਾਇਆ ਜਾਏਗਾ?
ਜੀ, ਪੁਲਿਸ ਪ੍ਰਸ਼ਾਸਨ ਆਊਗਾ, ਪੁਲਿਸ ਹੁਣ ਇਹਦੀ ਜਾਂਚ ਕਰੂਗਾ, ਫਿਰ ਇਹਨੂੰ ਰਜਿੰਦਰਾ ਰੱਖਿਆ ਜਾਊਗਾ।
ਇਹ ਨਾ ਸਾਨੂੰ ਅੱਜ ਇੱਕ ਸਾਡੇ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਵੀ ਇੱਥੇ ਇੱਕ ਲਾਵਾਰਸ ਡੈੱਡ ਬੋਡੀ, ਸ਼ੰਕਰ ਭਾਰਦਵਾਜ ਗੋਤਾਖੋਰ ਦਾ ਜਿਹੜਾ ਪ੍ਰਧਾਨ, ਨੂੰ ਫੋਨ ਕੀਤਾ ਕੋਈ ਡੈੱਡ ਬੋਡੀ ਇੱਥੇ ਬੰਨੀ ਹੋਈ ਆ, ਆ ਕੇ ਚੈੱਕ ਕੀਤਾ ਜਾਵੇ। ਅਸੀਂ ਮੌਕੇ ਤੇ ਆਏ ਆ ਤੇ ਡੈੱਡ ਬੋਡੀ ਲੜਕੀ ਦੀ, ਅਣਪਛਾਤੀ ਲੜਕੀ ਹੈ, ਕੋਈ ਇਹਦੇ ਬਾਰੇ ਟ੍ਰੇਸ ਨਹੀਂ ਹੋ ਸਕੀ ਅਜੇ, ਨਹਿਰ ਚੋਂ ਕੱਢੀ ਹੈ। ਹੁਣ ਡੈੱਡ ਬੋਡੀ ਅੱਗੇ ਲੈ ਕੇ ਜਾਵਾਂਗੇ ਹਸਪੀਟਲ, ਉੱਥੇ ਟ੍ਰੇਸ ਕਰਕੇ ਅੱਗੇ ਫਿਰ ਜੋ ਬਣਦੀ ਕਾਰਵਾਈ ਜਿਵੇਂ ਹੋਊ ਕਾਰਵਾਈ ਕਰਕੇ ਵਾਰਸ ਦਾ ਪਤਾ ਕਰਕੇ।
ਚਮਕੌਰ ਜੀ, ਉਮਰ ਦੀ ਗੱਲ ਕਰੀਏ ਕੁੜੀ ਦਾ ਕੀ ਲੱਗਦਾ? ਤੁਸੀਂ ਵੀ ਡੈੱਡ ਬੋਡੀ ਦੇਖੀ ਹੈ, ਸਭ ਦੇਖਿਆ, ਇਹਦਾ ਕਿੰਨੀ ਉਮਰ ਲੱਗਦੀ?
ਉਮਰ ਕਿੰਨੀ ਕੁ ਲੱਗਦੀ ਹੈ ਜੀ?
ਉਮਰ ਕਰੀਬ 17 18 ਸਾਲ ਕੋਈ ਹੈਗੀ ਕੁੜੀ ਦੀ ਉਮਰ। ਇਹ ਡੈੱਡ ਬੋਡੀ ਤਾਜ਼ੀ ਡੈੱਡ ਬੋਡੀ ਹੈ ਜੇ ਮੈਂ ਕਹਿੰਦਾ ਥੋੜ੍ਹੇ ਦਿਨ ਤੋਂ ਡਿੱਗੀ ਨੇ, ਮੇਰਾ ਤਾਜ਼ੀ ਹੈ।
ਕੁਝ ਨਿਸ਼ਾਨ ਵਗੈਰਾ ਹੈ ਸਰੀਰ ਵਿੱਚ ਕੋਈ?
ਨਹੀਂ, ਨਿਸ਼ਾਨ ਨੂੰ ਕੋਈ, ਇੱਕ ਮੌੜੀ ਬੰਨੀ ਹੋਈ ਆ ਉੱਤੇ, ਬਾਕੀ ਕੰਨਾਂ 'ਚ ਪਾਈਆਂ ਨੇ ਸੋਨੇ ਦੀਆਂ, ਉਹ ਬਾਲੀਆਂ ਵਾਲੇ ਕੀ ਨੇ ਕੀ ਕਹਿੰਦੇ ਉਹਨਾਂ ਨੂੰ, ਉਹ ਪਾਈਆਂ ਨੇ।
ਸਰ, ਪਰਿਵਾਰ ਵੀ ਬੁਲਾਏ ਸੀਗੇ ਮੌਕੇ ਤੇ, ਸ਼ਨਾਖਤ ਕਰਵਾਈ ਗਈ ਸੀ?
ਦੋ ਪਰਿਵਾਰ ਬੁਲਾਏ, ਦੋ ਪਰਿਵਾਰ ਬੁਲਾਏ ਸੀ, ਪਰ ਉਹਨਾਂ ਨੇ ਸ਼ਨਾਖਤ ਸਾਡੀ ਕੋਈ ਲੜਕੀ ਹੈ ਨਹੀਂ ਜੀ।
ਹੁਣ ਕਿੱਦਾਂ ਦੀ ਕਾਰਵਾਈ ਕਰੋਗੇ ਇਹਦੀ?
ਹੁਣ ਡੈੱਡ ਬੋਡੀ ਰੱਖਾਂਗੇ ਮੋਰਚੇ 'ਚ ਪਟਿਆਲੇ 72 ਘੰਟੇ ਵਾਸਤੇ। ਬੰਦਾ ਆਪੇ ਟਰੇਸ ਕਰਾਂਗੇ ਬੰਦਿਆਂ ਵਾਸਤੇ ਜਿਹੜੇ ਕੋਈ ਬੰਦਾ ਕੋਈ ਵਾਰਸਾਂ ਬਾਰੇ ਅੱਗੇ ਬਣਦੀ ਕਾਰਵਾਈ ਕਰਾਂਗੇ, ਵਾਰਸ ਬਾਰੇ ਬਿਆਨ ਲਿਖਾਉਣਗੇ।
ਕੋਈ ਸਰ ਨਿਸ਼ਾਨ ਵਗੈਰਾ ਕੋਈ ਬੋਡੀ ਤੇ ਮਿਲਿਆ ਹੋਵੇ ਜਾਂ ਕੋਈ ਇਸ ਤਰ੍ਹਾਂ ਦੀ?
ਨਹੀਂ, ਨਿਸ਼ਾਨ ਵਗੈਰਾ ਨਹੀਂ, ਇਸ ਤਰ੍ਹਾਂ ਦੀ ਕੋਈ ਨਿਸ਼ਾਨ ਨਹੀਂ ਹੈਗਾ ਬੋਡੀ ਤੇ ਕੋਈ ਇਸ ਤਰ੍ਹਾਂ ਦਾ।
ਕੁਝ ਵੀ ਨਹੀਂ ਹੈਗਾ।
ਨਹੀਂ ਹੈਗਾ।